ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸੋਰਠ ਮਹਲਾ ਤੀਜਾ ਘਰ ਪਹਿਲਾ ਤੇ ਤੁਕੀ। ਇਕ ਓੰਕਾਰ ਸਤਿਗੁਰ ਪ੍ਰਸਾਦ। ਭਗਤਾਂ ਦੀ ਸਦਾ ਤੂੰ ਰਖਦਾ ਹਰ ਜੀਉ, ਧੁਰ ਤੂੰ ਰਖਦਾ ਆਇਆ। ਪ੍ਰਹਿਲਾਦ ਜਨ ਤੁਧ ਰਾਖ ਲਏ ਹਰ ਜੀਉ, ਹਰਨਾਖਸ ਮਾਰ ਪਚਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਪਿਆਰੇ ਗੁਰੂ ਸਵਾਰੀ ਸਾਧ ਸੰਗਤ ਜੀਓ, ਅੱਜ ਅੰਮ੍ਰਿਤ ਵੇਲੇ ਦੇ ਪਾਵਨ ਪਵਿੱਤਰ ਦੀਵਾਨਾਂ ਵਿੱਚ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਅਕਾਲ ਪੁਰਖ ਪਾਰਬ੍ਰਹਮ ਪਰਮੇਸ਼ਵਰ ਪਰਮਾਤਮਾ ਵੱਲੋਂ ਸਾਰੇ ਸੰਸਾਰ ਦੇ ਲੋਕਾਂ ਦੇ ਭਲੇ ਵਾਸਤੇ, ਕਲਿਆਣ ਵਾਸਤੇ ਗੁਰ ਸ਼ਬਦ ਰੂਪ ਦੇ ਵਿੱਚ ਜਿਸ ਪਾਵਨ ਪਵਿੱਤਰ ਸ੍ਰੀ ਹੁਕਮਨਾਮਾ ਸਾਹਿਬ ਜੀ ਦੀ ਬਖਸ਼ਿਸ਼ ਸਾਨੂੰ ਸਾਰਿਆਂ ਨੂੰ ਪ੍ਰਾਪਤ ਹੋਈ ਹੈ, ਗੁਰ ਪਰਮੇਸ਼ਰ ਦੀ ਕਿਰਪਾ ਰਹਿਮਤ ਸਦਕਾ ਆਪ ਸਰਬੱਤ ਸੰਗਤ ਉਸ ਪਾਵਨ ਪਵਿੱਤਰ ਗੁਰ ਸ਼ਬਦ ਦੀ ਕਥਾ ਵਿਚਾਰ ਬਹੁਤ ਹੀ ਸ਼ਰਧਾ ਅਤੇ ਪ੍ਰੇਮ ਦੇ ਨਾਲ ਸਰਵਣ ਕਰ ਰਹੇ ਹੋ। ਗਰੀਬ ਨਿਵਾਜ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਸ੍ਰੀ ਗੋਬਿੰਦਵਾਲ ਸਾਹਿਬ ਨਿਵਾਸ ਕਰ ਰਹੀ ਸੰਗਤ ਨੇ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਕੀਤੀ, ਮਹਾਰਾਜ, ਅਕਬਰ ਬਾਦਸ਼ਾਹ ਨੇ ਬੀਰਬਲ ਤੇ ਖੁਸ਼ ਹੋ ਕੇ ਬੀਰਬਲ ਨੂੰ ਕਹਿਣਾ ਕੀਤਾ ਕਿ ਜਿੰਨੇ ਵੀ ਬੋਦੀ ਵਾਲੇ ਹਿੰਦੂ ਹਨ, ਸਭਨਾਂ ਤੋਂ ਤੂੰ ਇੱਕ ਇੱਕ ਰੁਪਇਆ ਉਗਰਾਹ ਲਿਆ ਕਰ। ਜਦੋਂ ਬੀਰਬਲ ਸਾਰੇ ਇਲਾਕਿਆਂ ਵਿੱਚੋਂ ਉਗਰਾਹੀ ਕਰਦਾ ਹੋਇਆ ਸ਼੍ਰੀ ਗੋਬਿੰਦਵਾਲ ਸਾਹਿਬ ਪਹੁੰਚਿਆ, ਸ਼੍ਰੀ ਗੋਬਿੰਦਵਾਲ ਸਾਹਿਬ ਪਹੁੰਚ ਕੇ ਬੀਰਬਲ ਨੇ ਸਾਰੇ ਹਿੰਦੂਆਂ ਨੂੰ ਇਕੱਠਾ ਕਰਕੇ ਕਿਹਾ ਕਿ ਜਿੰਨੇ ਵੀ ਇੱਥੇ ਬੋਦੀ ਵਾਲੇ ਹਿੰਦੂ ਵਸਦੇ ਹੋ, ਸਾਰੇ ਮੈਨੂੰ ਇੱਕ ਇੱਕ ਰੁਪਇਆ ਟੈਕਸ ਦਿਆ ਕਰੋ। ਤਦ ਹਿੰਦੂ ਲੋਕਾਂ ਨੇ ਕਿਹਾ ਕਿ ਇਹ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਦੀ ਪਵਿੱਤਰ ਨਗਰੀ ਹੈ, ਇੱਥੇ ਤਾਂ ਕੇਵਲ ਸਤਿਗੁਰਾਂ ਦਾ ਲੰਗਰ ਹੀ ਚੱਲਦਾ, ਅਸੀਂ ਵੀ ਲੰਗਰ ਪ੍ਰਸ਼ਾਦਾ ਗੁਰੂ ਘਰੋਂ ਛਕਦੇ ਹਾਂ, ਕਹੋ ਤਾਂ ਤੁਹਾਨੂੰ ਵੀ ਅਸੀਂ ਗੁਰੂ ਘਰ ਦੇ ਵਿੱਚੋਂ ਲੰਗਰ ਪ੍ਰਸ਼ਾਦਾ ਲਿਆ ਕੇ ਛਕਾ ਦਿੰਦੇ ਹਾਂ। ਇਸ ਨੇ ਕਿਹਾ ਕਿ ਨਹੀਂ, ਮੈਂ ਤਾਂ ਸਾਰਿਆਂ ਤੋਂ ਰੁਪਇਆ ਲਵਾਂਗਾ ਹੀ ਲਵਾਂਗਾ, ਆਪਣਾ ਨਾਂ ਲਿਖਵਾ ਦਿਓ। ਉਸੇ ਸਮੇਂ ਬਾਦਸ਼ਾਹ ਦੇ ਵੱਲੋਂ ਬੀਰਬਲ ਨੂੰ ਇੱਕ ਬੁਲਾਵਾ ਆ ਗਿਆ ਕਿ ਜਲਦੀ ਰਾਜ ਦਰਬਾਰ ਦੇ ਵਿੱਚ ਹਾਜ਼ਰ ਹੋਵੋ। ਜਲਦੀ ਨਾਲ ਬੀਰਬਲ ਉੱਥੇ ਇਹ ਕਹਿ ਕੇ ਚਲੇ ਗਿਆ ਕਿ ਦੁਬਾਰਾ ਆਊਂਗਾ, ਸਾਰਿਆਂ ਤੋਂ ਮੈਂ ਟੈਕਸ ਦਾ ਇੱਕ ਇੱਕ ਰੁਪਈਆ ਉਗਰਾਹ ਕੇ ਲੈ ਕੇ ਜਾਵਾਂਗਾ, ਤਿਆਰ ਰਹੋ ਸਾਰੇ ਤੁਸੀਂ। ਜਦੋਂ ਚਲੇ ਗਿਆ, ਇਹ ਜਿੰਨੇ ਵੀ ਹਿੰਦੂ ਸਨ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਪਹੁੰਚੇ ਤੇ ਬੇਨਤੀ ਕੀਤੀ, ਤਰਲਾ ਪਾਇਆ, ਹੱਥ ਜੋੜੇ, ਮਹਾਰਾਜ ਅਸੀਂ ਤਾਂ ਬੜੇ ਗਰੀਬ ਹਾਂ, ਇਹਨੂੰ ਇੱਕ ਇੱਕ ਰੁਪਇਆ ਟੈਕਸ ਕਿਵੇਂ ਦੇਵਾਂਗੇ? ਉਹਨਾਂ ਦੀ ਬੇਨਤੀ ਅਤੇ ਸਾਰੀ ਵਾਰਤਾ ਸੁਣਨ ਉਪਰੰਤ ਸ੍ਰੀ ਗੁਰੂ ਅਮਰਦਾਸ ਮਹਾਰਾਜ ਨੇ ਬਚਨ ਕੀਤੇ ਕਿ ਭਾਈ ਹੁਣ ਬੀਰਬਲ ਉਗਰਾਹੀ ਕਰਨ ਵਾਸਤੇ ਆਵੇਗਾ ਹੀ ਨਹੀਂ, ਤੁਸੀਂ ਫਿਕਰ ਚਿੰਤਾ ਬਿਲਕੁਲ ਛੱਡ ਦਿਓ, ਤੁਸੀਂ ਕਰਤਾਰ ਕਰਤਾਰ ਜਪੋ। ਮਹਾਰਾਜ ਜੀ ਦੇ ਬਚਨ ਸੁਣ ਕੇ ਉਹ ਬੜੇ ਖੁਸ਼ ਹੋਏ, ਪ੍ਰਸੰਨ ਹੋ ਗਏ। ਉਧਰ ਸਾਧ ਸੰਗਤ ਜੀ, ਜਦੋਂ ਬੀਰਬਲ ਯੂਸਫ ਜਈ ਪਠਾਣਾਂ ਦੀ ਮੁਹਿੰਮ ਲਈ ਗਿਆ ਤਾਂ ਉੱਥੋਂ ਪਹਾੜਾਂ ਦੀ ਬਰਫ਼ ਡਿੱਗਣ ਕਰਕੇ ਬਰਫ਼ ਦੇ ਵਿੱਚ ਧੱਸ ਕੇ ਹੀ ਮਰ ਗਿਆ, ਮੋਇਆ ਗਿਆ। ਜਿਸ ਵੇਲੇ ਗੋਬਿੰਦਵਾਲ ਸਾਹਿਬ ਵਿਖੇ ਇਹ ਖਬਰ ਪਹੁੰਚੀ ਕਿ ਬੀਰਬਲ ਤਾਂ ਮਰ ਗਿਆ ਭਾਈ, ਉਸ ਵੇਲੇ ਸਾਰੀਆਂ ਸੰਗਤਾਂ ਨੇ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਕੀਤੀ ਕਿ ਮਹਾਰਾਜ ਆਪ ਜੀ ਨੇ ਬਚਨ ਕੀਤਾ ਸੀ, ਕਿਰਪਾ ਕੀਤੀ ਹੈ ਤੇ ਆਪਣਿਆਂ ਦੀ ਰੱਖ ਲਈ ਹੈ। ਸਾਰਿਆਂ ਦੀ ਬੇਨਤੀ ਸੁਣ ਕੇ ਸ੍ਰੀ ਗੁਰੂ ਅਮਰਦਾਸ ਮਹਾਰਾਜ ਨੇ ਸੋਰਠ ਰਾਗਣੀ ਦੇ ਪਹਿਲੇ ਸੁਰਤਾਲ ਦੇ ਵਿੱਚ ਤਿੰਨ ਤੁਕਾਂ ਵਾਲਾ ਜਿਹੜਾ ਇਹ ਪਾਵਨ ਸ਼ਬਦ ਹੈ, ਪਰਮੇਸ਼ਵਰ ਪਰਮਾਤਮਾ ਦਾ ਮੰਗਲ ਕਰਦੇ ਹੋਏ ਉਚਾਰਨ ਕੀਤਾ ਹੈ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਉਹ ਅਕਾਲ ਪੁਰਖ ਪਾਰਬ੍ਰਹਮ ਪਰਮੇਸ਼ਵਰ ਪਰਮਾਤਮਾ ਇੱਕ ਹੈ, ਅਦਵੈਤ ਹੈ, ਸਭ ਦਾ ਪ੍ਰਕਾਸ਼ਕ ਹੈ, ਭਾਵੇਂ ਕੋਈ ਹਿੰਦੂ ਹੈ, ਮੁਸਲਮਾਨ ਹੈ, ਸਿੱਖ ਹੈ, ਈਸਾਈ ਹੈ, ਧਰਮੀ ਅਧਰਮੀ ਹੈ, ਚੰਗਾ ਮਾੜਾ, ਵੱਡਾ ਛੋਟਾ, ਸਭ ਦਾ ਪ੍ਰਕਾਸ਼ਕ ਹੈ। ਤੇ ਐਸੇ ਪ੍ਰਮਾਤਮਾ ਦੀ ਕਿਰਪਾ ਰਹਿਮਤ ਸਤਿਗੁਰੂ ਦੀ ਬਖਸ਼ਿਸ਼ ਸਦਕਾ ਹੀ ਪ੍ਰਾਪਤ ਹੁੰਦੀ ਹੈ। ਤੇ ਮਹਾਰਾਜ ਬਚਨ ਕਰਦੇ ਹਨ, ਭਗਤਾਂ ਦੀ ਸਦਾ ਤੂੰ ਰੱਖਦਾ ਹਰ ਜੀਉ।
ਧੁਰ ਤੂੰ ਰਖਦਾ ਆਇਆ। ਕਿ ਹੇ ਅਕਾਲ ਪੁਰਖ ਪਾਰਬ੍ਰਹਮ ਪਰਮੇਸ਼ਵਰ ਪਰਮਾਤਮਾ, ਤੁਸੀਂ ਬੜੇ ਕਿਰਪਾਲੂ ਹੋ, ਤੁਸੀਂ ਬੜੇ ਦਿਆਲੂ ਹੋ, ਤੁਸੀਂ ਆਪਣੇ ਭਗਤਾਂ ਦੇ ਉੱਤੇ, ਆਪਣੇ ਪਿਆਰਿਆਂ ਦੇ ਉੱਤੇ ਹਮੇਸ਼ਾ ਹੀ ਰਹਿਮਤ ਕਰਦੇ ਹੋਗੇ। ਭਗਤਾਂ ਦੀ ਸਦਾ ਤੂੰ ਰੱਖਦਾ। ਭਗਤ ਕੌਣ ਹੈ? ਭਗਤ ਉਹੀ ਹੈ ਜੋ ਪਰਮੇਸ਼ਵਰ ਪਰਮਾਤਮਾ ਦੀ ਸ਼ਰਨ ਦੇ ਵਿੱਚ ਚਲੇ ਜਾਏ, ਉਹੀ ਭਗਤ ਹੈ। ਹੇ ਰੱਬ ਜੀਓ, ਆਪਣੇ ਪਿਆਰੇ ਭਗਤਾਂ ਦੀ ਇੱਜ਼ਤ ਹਮੇਸ਼ਾ ਹੀ ਤੁਸੀਂ ਰੱਖਦੇ ਆਏ ਹੋਗੇ। ਇਹ ਅੱਜ ਤੋਂ ਨਹੀਂ, ਇਹ ਆਰੰਭ ਤੋਂ ਹੀ ਤੁਸੀਂ ਆਪਣੇ ਭਗਤਾਂ ਦੀ ਇੱਜ਼ਤ ਰੱਖਦੇ ਆਏ ਹੋ। ਪ੍ਰਹਿਲਾਦ ਇਕੱਲਾ ਹੀ ਸੀ ਸਾਧ ਸੰਗਤ ਜੀ, ਮਹਾਰਾਜ ਨੇ ਪ੍ਰਹਿਲਾਦ ਦੀ ਪਿੱਠ ਲੱਗਣ ਨਹੀਂ ਦਿੱਤੀ ਹੈਗੀ, ਪੱਤ ਰੱਖੀ ਨਾ। ਦ੍ਰੋਪਦੀ ਇਕੱਲੀ ਸੀ, ਕਿਸੇ ਨੇ ਮਦਦ ਨਹੀਂ ਕੀਤੀ, ਬਲਕਿ ਜ਼ਾਲਮ ਉਹਨੂੰ ਨੰਗਾ ਕਰਨਾ ਚਾਹੁੰਦੇ ਸਨ ਭਰੀ ਸਭਾ ਦੇ ਵਿੱਚ, ਪਰ ਪਰਮਾਤਮਾ ਨੇ ਦ੍ਰੋਪਦੀ ਦੀ ਪਿੱਠ ਨਹੀਂ ਲੱਗਣ ਦਿੱਤੀ, ਉਹਦੀ ਵੀ ਇੱਜ਼ਤ ਰੱਖੀ ਹੈਗੀ। ਮਹਾਰਾਜ ਬਚਨ ਕਰ ਰਹੇ ਨੇ। ਤਾਂ ਫਿਰ ਸੰਗਤ ਵਿੱਚੋਂ ਕਿਸੇ ਨੇ ਪੁੱਛਿਆ, ਮਹਾਰਾਜ ਆਪ ਜੀ ਨੇ ਬਚਨ ਕੀਤਾ ਧੁਰ ਤੂੰ ਰੱਖਦਾ ਆਇਆ ਕਿ ਆਰੰਭ ਤੋਂ ਹੀ ਪਰਮਾਤਮਾ ਭਗਤਾਂ ਦੀ ਰੱਖਿਆ ਕਰਦਾ ਆਇਆ, ਤੇ ਕਿਰਪਾ ਕਰਕੇ ਸਾਨੂੰ ਦੱਸਣਾ ਕਰੋ ਕਿ ਕਿਹੜੇ-ਕਿਹੜੇ ਅਜਿਹੇ ਭਗਤ ਵੱਡੇ ਭਾਗਾਂ ਵਾਲੇ ਹੋਏ ਨੇ ਜਿਨ੍ਹਾਂ ਤੇ ਪਰਮਾਤਮਾ ਨੇ ਕਿਰਪਾ ਕੀਤੀ ਹੈਗੀ ਤੇ ਉਹਨਾਂ ਦੀ ਇੱਜ਼ਤ ਰੱਖੀ ਹੈ। ਤੇ ਮਹਾਰਾਜ ਬਚਨ ਕਰ ਰਹੇ ਹਨ, ਪ੍ਰਹਿਲਾਦ ਜਨ ਤੁਧ ਰਾਖ ਲਾਏ ਹਰ ਜੀਓ, ਹਰਨਾਖਸ ਮਾਰ ਪਚਾਇਆ। ਮਹਾਰਾਜ ਬਚਨ ਕਰਦੇ ਹਨ ਕਿ ਉਹ ਪਾਰਬ੍ਰਹਮ ਪਰਮੇਸ਼ਵਰ ਪਰਮਾਤਮਾ ਨੇ ਭਗਤ ਪ੍ਰਹਿਲਾਦ ਦੀ ਰੱਖਿਆ ਕੀਤੀ। ਹਰਨਾਕਸ਼ ਜਿਹੜਾ ਬਿਨਾਂ ਕਿਸੇ ਵੈਰ ਤੋਂ ਪ੍ਰਹਿਲਾਦ ਦੇ ਨਾਲ ਵੈਰ ਕਰਦਾ ਸੀਗਾ, ਉਸ ਹਰਨਾਕਸ਼ ਨੂੰ ਪਰਮੇਸ਼ਵਰ ਪਰਮਾਤਮਾ ਨੇ ਖਤਮ ਕਰ ਦਿੱਤਾ। ਕਿਉਂਕਿ ਜਿਹੜਾ ਵੀ ਪਰਮੇਸ਼ਵਰ ਪਰਮਾਤਮਾ ਦੇ ਭਗਤਾਂ ਨੂੰ ਤੰਗ ਕਰਦਾ ਹੈ, ਪਰੇਸ਼ਾਨ ਕਰਦਾ ਹੈ, ਤਤਕਾਲ ਤੁਮੈ ਮਾਰਾ, ਪਰਮਾਤਮਾ ਨੂੰ ਖਤਮ ਕਰ ਦਿੰਦਾ। ਗਰੀਬਾਂ ਉੱਪਰ ਜੋ ਖਿੰਝੈ ਦਾੜੀ, ਪਾਰ ਬ੍ਰਹਮ ਸਾ ਅਗਨ ਮੈਂ ਸਾੜੀ, ਪੂਰਾ ਨਿਆਉ ਕਰਾ ਕਰਤਾਰ, ਆਪਣੇ ਦਾਸ ਕੋ ਰਾਖਣ ਹਾਰ। ਮਹਾਰਾਜ ਕਹਿੰਦੇ ਆ ਪ੍ਰਹਿਲਾਦ ਦੀ ਰੱਖਿਆ ਕੀਤੀ ਤੇ ਹਰਨਾਕਸ਼ ਨੂੰ ਉਸ ਪਰਮਾਤਮਾ ਨੇ ਗੱਡੀ ਚਾੜਤਾ, ਮਤਲਬ ਖਤਮ ਕਰ ਦਿੱਤਾ। ਉਸ ਪਾਰਬ੍ਰਹਮ ਪਰਮੇਸ਼ਵਰ ਪਰਮਾਤਮਾ ਨੇ ਹਰਨਾਕਸ਼ ਨੂੰ ਮਾਰਿਆ ਅਤੇ ਆਪਣੇ ਪਿਆਰੇ ਭਗਤ ਪ੍ਰਹਿਲਾਦ ਦੀ ਰੱਖਿਆ ਕੀਤੀ। ਗੁਰ ਮੁਖਾਂ ਨੂੰ ਪਰਤੀਤ ਹੈ ਹਰ ਜੀਓ, ਮਨ ਮੁਖ ਭਰਮ ਭੁਲਾਇਆ।
ਜਿਹੜੇ ਗੁਰਮੁਖ ਹੁੰਦੇ ਨੇ ਉਹਨਾਂ ਨੂੰ ਤਾਂ ਪਰਮਾਤਮਾ ਦੇ ਬਲ ਉੱਤੇ, ਪਰਮਾਤਮਾ ਦੀ ਸ਼ਕਤੀ ਉੱਤੇ ਭਰੋਸਾ ਹੁੰਦਾ। ਹੁਣ ਪ੍ਰਹਿਲਾਦ ਨੂੰ ਪਰਮਾਤਮਾ ਦੇ ਉੱਪਰ ਭਰੋਸਾ ਹੈ, ਬਾਬਾ ਕਬੀਰ ਨੂੰ ਪਰਮਾਤਮਾ ਦੇ ਉੱਪਰ ਭਰੋਸਾ ਹੈ, ਨਾਮਦੇਵ ਨੂੰ ਬੰਦ ਕਰ ਦਿੱਤਾ ਜੇਲ੍ਹ ਵਿੱਚ, ਉਹਨੂੰ ਪਰਮਾਤਮਾ ਦੇ ਉੱਪਰ ਭਰੋਸਾ ਹੈ, ਬਾਬਾ ਬਿਧੀ ਚੰਦ ਨੂੰ ਪਰਮਾਤਮਾ ਦੇ ਉੱਪਰ ਭਰੋਸਾ ਹੈ, ਪੰਜ ਪਿਆਰਿਆਂ ਨੂੰ, ਚਾਰ ਸਾਹਿਬਜ਼ਾਦਿਆਂ ਨੂੰ ਪਰਮਾਤਮਾ ਦੇ ਉੱਪਰ ਭਰੋਸਾ ਹੈ। ਜਿੰਨੇ ਵੀ ਗੁਰਮੁਖ ਨੇ ਉਹਨਾਂ ਨੂੰ ਪਤਾ ਹੈ ਕਿ ਉਹ ਪਰਮਾਤਮਾ ਹੈਗਾ ਤੇ ਸਾਡੀ ਰੱਖਿਆ ਕਰਨ ਵਾਲਾ, ਸਾਡੀ ਮਦਦ ਕਰਨ ਵਾਲਾ ਹੈ। ਪਰ ਜਿਹੜੇ ਮਨਮੁਖ ਨੇ ਉਹ ਜਿੰਨਾ ਮਰਜ਼ੀ ਕਥਾ ਸੁਣ ਲੈਣ, ਕੀਰਤਨ ਸੁਣ ਲੈਣ, ਧਾਰਮਿਕ ਗ੍ਰੰਥ ਪੜ੍ਹ ਲੈਣ, ਧਾਰਮਿਕ ਸਥਾਨਾਂ 'ਤੇ ਵੀ ਰਹਿ ਲੈਣਾ, ਦੂਜਿਆਂ ਕੋਲ ਪਰਮਾਤਮਾ ਦੇ ਵਿਸ਼ਵਾਸ ਦੀ ਗੱਲ ਕਰਨਗੇ, ਪਰ ਆਪ ਭਰਮਾਂ ਦੇ ਵਿੱਚ, ਭੁਲੇਖਿਆਂ ਦੇ ਵਿੱਚ ਭੁੱਲੇ ਹੀ ਰਹਿਣਗੇ। ਹਰ ਜੀ ਇਹ ਤੇਰੀ ਵਡਿਆਈ। ਹੇ ਅਕਾਲ ਪੁਰਖ ਪਾਰਬ੍ਰਹਮ ਪਰਮੇਸ਼ਵਰ ਪਰਮਾਤਮਾ ਜੀ, ਇਹ ਤੁਹਾਡੀ ਬਹੁਤ ਵੱਡੀ ਮਹਿਮਾ ਹੈ। ਕੀ ਮਹਿਮਾ ਹੈ? ਭਗਤਾਂ ਕੀ ਪੈਜ ਰਖ ਤੂੰ ਸੁਆਮੀ, ਭਗਤ ਤੇਰੀ ਸਰਣਾਈ। ਮਹਾਰਾਜ, ਭਗਤਾਂ ਦੀ ਰੱਖਿਆ ਕਰਨਾ ਕਰੋ, ਕਿਉਂਕਿ ਭਗਤ ਤੁਹਾਡੀ ਸ਼ਰਨ ਦੇ ਵਿੱਚ ਆਏ ਨੇ। ਤੁਹਾਡੀ ਸ਼ਰਨ ਤੋਂ ਬਿਨਾਂ ਭਗਤ ਜਿਹੜੇ ਨੇਗੇ ਉਹ ਕਿਸੇ ਦੀ ਓਟ ਆਸਰਾ ਨਹੀਂ ਲੈਂਦੇ, ਉਹਨਾਂ ਨੂੰ ਕੇਵਲ ਤੇਰਾ ਹੀ ਓਟ ਆਸਰਾ ਹੈ। ਇਸ ਕਰਕੇ ਪ੍ਰਮਾਤਮਾ ਜੀ ਆਪਣੇ ਭਗਤਾਂ ਦੀ ਪੈਜ ਰੱਖਣਾ ਕਰੋ। ਰਹਾਉ। ਭਗਤਾਂ ਨੂੰ ਜਮ ਜੋਹੇ ਨ ਸਾਕੈ, ਕਾਲ ਨਾ ਨੇੜੈ ਜਾਈ। ਜਿਹੜੇ ਭਗਤ ਹੁੰਦੇ ਨੇ ਨਾ, ਜਿਹੜੇ ਬੰਦਗੀ ਕਰਦੇ ਆ, ਨਾਮ ਜਪਦੇ ਆ, ਸ੍ਰੀ ਗੁਰੂ ਅਮਰਦਾਸ ਮਹਾਰਾਜ ਕਹਿੰਦੇ ਆ ਕਿ ਜਮਦੂਤ ਧਰਮਰਾਜ ਕੌੜੀ ਨਜ਼ਰ ਦੇ ਨਾਲ ਭਗਤਾਂ ਦੇ ਵੱਲ ਦੇਖ ਵੀ ਨਹੀਂ ਸਕਦੇ, ਉਹਨਾਂ ਦੀ ਇੰਨੀ ਹਿੰਮਤ ਨਹੀਂ ਹੈਗੀ। ਮ੍ਰਿਤਿੂ ਦਾ ਡਰ ਭਗਤਾਂ ਨੂੰ ਕਦੀ ਵੀ ਨਹੀਂ ਹੁੰਦਾ। ਭਗਤ ਕਹਿੰਦੇ ਮੈਂ ਨਾ ਮਰਬੋ ਮਰਬੋ ਸੰਸਾਰਾ, ਕੌਣ ਮੁਆਰੇ ਕੌਣ ਮੁਆ, ਬ੍ਰਹਮ ਗਿਆਨੀ ਮਿਲ ਕਰੋ ਵਿਚਾਰਾ, ਇਹ ਤੇ ਚਲਤ ਭਇਆ। ਪਵਣੈ ਮੈਂ ਪਵਨ ਸਮਾਇਆ, ਜੋਤੀ ਮੈਂ ਜੋਤ ਰਲ ਆਇਆ, ਮਾਟੀ ਮਾਟੀ ਹੋਈ ਏਕ, ਰੋਵਣ ਹਾਰੇ ਕੀ ਕਵਣ ਟੇਕ। ਭਗਤ ਕਹਿੰਦੇ ਮਰਦਾ ਤਾਂ ਕੋਈ ਵੀ ਨਹੀਂ ਹੈਗਾ। ਗੁਰੂ ਅਮਰਦਾਸ ਮਹਾਰਾਜ ਬਚਨ ਕਰਦੇ, ਭਗਤਾਂ ਨੌ ਜਮ ਜੋਹੇ ਨਾ ਸਾਕੈ, ਕਾਲ ਨਾ ਨੇੜੇ ਜਾਈ। ਜਮਦੂਤ ਜਿਹੜੇ ਨੇ ਉਹ ਭਗਤਾਂ ਵੱਲ ਕੌੜੀ ਨਜ਼ਰ ਨਾਲ ਨਹੀਂ ਵੇਖ ਸਕਦੇ, ਕਾਲ ਦਾ ਉਹਨਾਂ ਨੂੰ ਡਰ ਨਹੀਂ ਹੈਗਾ। ਕਾਰਨ ਕੀ ਹੈ? ਕਿਉਂਕਿ ਭੂਤ ਭਵਿੱਖ ਵਰਤਮਾਨ ਸਮੇਂ ਦੇ ਵਿੱਚ ਭਗਤ ਪਰਮਾਤਮਾ ਨਾਲ ਜੁੜੇ ਨਿਰਲੇਪ ਰਹਿੰਦੇ ਹਨ। ਕੇਵਲ ਰਾਮ ਨਾਮ ਮਨ ਵਸਿਆ, ਨਾਮੇ ਹੀ ਮੁਕਤ ਪਾਈ। ਕਿਉਂਕਿ ਭਗਤਾਂ ਦੇ ਹਿਰਦੇ ਵਿੱਚ ਕੇਵਲ ਪਰਮੇਸ਼ਵਰ ਪਰਮਾਤਮਾ ਦਾ ਨਾਮ ਹਿਰਦੇ ਵਿੱਚ ਵਸਦਾ ਹੈਗਾ ਤੇ ਨਾਮ ਦੇ ਜਪਣ ਕਰਕੇ ਹੀ ਭਗਤਾਂ ਨੇ ਸਭ ਤਰ੍ਹਾਂ ਦੇ ਕਰਮਾਂ ਵੱਲੋਂ, ਬੰਧਨਾਂ ਦੇ ਵੱਲੋਂ ਆਪਣੀ ਸੁਰਤ ਨੂੰ ਮੁਕਤ ਕਰ ਲਿਆ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦੇ ਵਿੱਚ ਭਗਤਾਂ ਦਾ ਮਨ ਕਦੇ ਨਹੀਂ ਫਸਦਾਗਾ। ਵਿਸ਼ਿਆਂ ਵਿਕਾਰਾਂ ਦੇ ਵਿੱਚ ਭਗਤਾਂ ਦਾ ਮਨ ਕਦੇ ਨਹੀਂ ਫਸਦਾ। ਸਾਧ ਸੰਗਤ ਜੀ, ਰਿੱਧ ਸਿੱਧ ਸਭ ਭਗਤਾਂ ਚਰਣੀ ਲਾਗੀ, ਗੁਰ ਕੈ ਸਹਿਜ ਸੁਭਾਈ। ਜਦੋਂ ਗੁਰੂ ਦੀ ਕਿਰਪਾ ਹੋ ਜਾਂਦੀ ਹੈ, ਗੁਰੂ ਦੀ ਰਹਿਮਤ ਸਦਕਾ ਸੁਭਾਵਕ ਹੀ ਸ਼ਾਂਤੀ ਸੁਭਾਅ ਧਾਰਨ ਕਰਨ ਵਾ ਕਰਕੇ ਰਿੱਧੀਆਂ ਸਿੱਧੀਆਂ ਸ਼ਕਤੀਆਂ ਜਿਹੜੀਆਂ ਨੇ ਨਾ, ਇਹ ਭਗਤਾਂ ਦੇ ਗੁਰਮੁਖਾਂ ਦੇ ਪੈਰੀ ਪੈ ਜਾਂਦੀਆਂ। ਕੋਈ ਸੇਵਾ ਦੱਸੋ, ਜੋ ਤੁਸੀਂ ਸੇਵਾ ਦੱਸੋਗੇ ਅਸੀਂ ਉਹੀ ਕਰਾਂਗੇ। ਗੁਰ ਕੈ ਸਹਿਜ ਸੁਭਾਈ, ਗੁਰੂ ਦੀ ਕਿਰਪਾ ਸਦਕਾ ਸਭ ਰਿੱਧੀਆਂ ਸਿੱਧੀਆਂ ਸ਼ਕਤੀਆਂ ਭਗਤਾਂ ਦੀਆਂ ਸੇਵਕ ਬਣ ਜਾਂਦੀਆਂ। ਮਨ ਮੁਖਾਂ ਨੂੰ ਪਰਤੀਤ ਨ ਆਵਈ, ਅੰਤਰ ਲੋਭ ਸੁਆਓ। ਮਨਮੁਖ ਮਨੁੱਖਾਂ ਨੂੰ ਸਤਿਗੁਰੂ ਦੇ ਉੱਤੇ ਭਰੋਸਾ ਹੀ ਨਹੀਂ ਹੁੰਦਾਗਾ। ਜਿਵੇਂ ਬਾਬਾ ਪ੍ਰਿਥੀ ਚੰਦ ਨੂੰ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਤੇ ਕੋਈ ਭਰੋਸਾ ਨਹੀਂ ਹੈਗਾ, ਧੀਰ ਮੱਲ ਨੂੰ ਕੋਈ ਭਰੋਸਾ ਨਹੀਂ ਮਹਾਰਾਜ ਉੱਪਰ, ਕਿਉਂਕਿ ਉਹ ਮਨਮੁਖ ਨੇ। ਮਹਾਰਾਜ ਬਚਨ ਕਰਦੇ ਨੇ, ਜਿਹੜੇ ਮਨਮੁਖ ਲੋਕ ਨੇ ਇਹਨਾਂ ਨੂੰ ਸਤਿਗੁਰੂ ਦੇ ਉੱਤੇ ਕੋਈ ਪ੍ਰਤੀਤ ਭਰੋਸਾ ਨਹੀਂ ਹੈਗਾ। ਇਹਨਾਂ ਦੇ ਅੰਦਰ ਤਾਂ ਵਿਸ਼ੇ ਵਿਕਾਰਾਂ, ਖਾਣ ਪੀਣ ਦਾ ਲੋਭ ਹੀ ਲੱਗਾ ਰਹਿੰਦਾ ਹੈਗਾ। ਗੁਰਮੁਖ ਹਿਰਦੈ ਸ਼ਬਦ ਨ ਭੇਦਿਓ, ਹਰ ਨਾਮ ਨ ਲਾਗਾ ਭਾਉ। ਮਨਮੁਖ ਕਦੀ ਵੀ ਗੁਰਮੁਖਾਂ ਦੀ ਸੰਗਤ ਨਹੀਂ ਕਰਦੇ। ਜੇ ਕਿਤੇ ਕਰਨੀ ਵੀ ਪੈ ਜੇ ਸਰੀਰ ਕਰਕੇ ਤਾਂ ਗੁਰਦੁਆਰੇ ਮੰਦਰ ਬੈਠਣਗੇ, ਪਰ ਮਨ ਇਹਨਾਂ ਦਾ ਮਾੜੇ ਪਾਸੇ ਹੀ ਹੁੰਦਾ ਹੈਗਾ। ਇਹਨਾਂ ਦਾ ਮਨ ਕਦੀ ਵੀ ਗੁਰਮੁਖ ਪਿਆਰਿਓ ਸ਼ਬਦ ਦੇ ਨਾਲ ਵਿੰਨਿਆ ਨਹੀਂ ਜੇ ਜਾਂਦਾਗਾ। ਇਹਨਾਂ ਦੇ ਅੰਦਰ ਪਰਮੇਸ਼ਵਰ ਪਰਮਾਤਮਾ ਦਾ ਨਾਮ ਦਾ ਪ੍ਰੇਮ ਕਦੀ ਵੀ ਨਹੀਂ ਲੱਗਦਾ। ਸਤਿਗੁਰੂ ਜੀ ਬਚਨ ਕਰਦੇ ਹਨ, ਕੂੜ ਕਪਟ ਪਾਜ ਲਹਿ ਜਾਸੀ, ਮਨ ਮੁਖ ਫੀਕਾ ਅਲਾਓ।
ਝੂਠ ਬੋਲਣ ਵਾਲਿਆਂ ਦਾ ਜਿਹੜਾ ਵਲ ਛਲ ਹੈ ਨਾ, ਜਿਹੜਾ ਪਖੰਡ ਹੈ, ਇੱਕ ਨਾ ਇੱਕ ਦਿਨ ਖਤਮ ਹੋ ਹੀ ਜਾਣਾ ਗਾ। ਇਹ ਕਹਾਵਤ ਨਹੀਂ ਹੈਗੀ, ਸੌ ਦਿਨ ਚੋਰ ਦਾ ਤੇ ਇੱਕ ਦਿਨ ਸਾਧ ਦਾ। ਜਿਹੜੇ ਝੂਠ ਬੋਲਦੇ ਨੇ, ਜਿਹੜੇ ਵਲ ਛਲ ਕਰਦੇ ਨੇ ਧਰਮ ਦੇ ਨਾਮ ਤੇ, ਇੱਕ ਨਾ ਇੱਕ ਦਿਨ ਫਸ ਜਾਣਗੇ। ਮਨਮੁਖ ਨੇ ਜਿਹੜੇ ਹਮੇਸ਼ਾ ਹੀ ਬੇਰਸਾ ਬੋਲਦੇ ਹੈਗੇ। ਭਗਤਾਂ ਵਿੱਚ ਆਪ ਵਰਤਦਾ ਪ੍ਰਭ ਜੀ, ਭਗਤੀ ਹੂੰ ਤੂੰ ਰਤ ਜਾਤਾ। ਸ਼੍ਰੀ ਗੁਰੂ ਅਮਰਦਾਸ ਮਹਾਰਾਜ ਬਚਨ ਕਰਦੇ ਹਨ ਕਿ ਉਹ ਅਕਾਲ ਪੁਰਖ ਪਾਰਬ੍ਰਹਮ ਪਰਮੇਸ਼ਵਰ ਪਰਮਾਤਮਾ ਖੁਦ ਭਗਤਾਂ ਦੇ ਵਿੱਚ ਨਿਵਾਸ ਕਰਦਾ ਹੈਗਾ, ਭਗਤਾਂ ਦੀ ਰਸਨਾ ਤੇ ਨਿਵਾਸ ਕਰਦਾ ਹੈ। ਪ੍ਰਭ ਜੀ ਬਸੈ ਸਾਧ ਕੀ ਰਸਨਾ। ਪਰਮੇਸ਼ਵਰ ਜੀ, ਤੁਸੀਂ ਪ੍ਰਤੱਖ ਹੋ ਕੇ ਭਗਤਾਂ ਦੇ ਅੰਦਰ ਵਰਤਦੇ ਹੋ। ਨਿਸ਼ਚੈ ਕਰਕੇ ਭਗਤਾਂ ਨੇ ਪ੍ਰੇਮਾ ਭਗਤੀ ਦੁਆਰਾ ਹੀ ਤੁਹਾਨੂੰ ਜਾਣਿਆ। ਪਰਮੇਸ਼ਵਰ ਪਰਮਾਤਮਾ ਨੂੰ ਜਾਣਨ ਦਾ ਇੱਕੋ ਇੱਕ ਤਰੀਕਾ ਹੈ, ਪਰਮਾਤਮਾ ਦੀ ਖੁਸ਼ੀ। ਮਾਇਆ ਮੋਹ ਸਭ ਲੋਕ ਹੈ ਤੇਰੀ, ਤੂੰ ਏਕੋ ਪੁਰਖ ਵਿਧਾਤਾ। ਪਰਮਾਤਮਾ ਜੀਓ, ਸਾਰੇ ਜੀਵਾਂ ਨੂੰ ਮਾਇਆ ਦਾ ਮੋਹ ਚੰਬੜਿਆ ਹੀ ਹੋਇਆ ਹੈਗਾ। ਕਿਸੇ ਨੂੰ ਧੀ ਪੁੱਤ ਦਾ ਮੋਹ ਹੈ, ਕਿਸੇ ਨੂੰ ਆਪਣੇ ਜੀਵਨ ਸਾਥੀ ਦਾ ਮੋਹ, ਕਿਸੇ ਨੂੰ ਮਾਂ ਦਾ, ਕਿਸੇ ਨੂੰ ਧਨ ਦਾ, ਦੌਲਤ ਦਾ, ਕਿਸੇ ਨੂੰ ਕਿਹਦਾ, ਕਿਸੇ ਨੂੰ ਕਿਹਦਾ ਮੋਹ, ਮਾਇਆ ਦੇ ਵਿੱਚ ਹੀ ਫਸੇ ਪਏ ਨੇ ਲੋਕ। ਤੂੰ ਏਕੋ ਪੁਰਖ ਵਿਧਾਤਾ ਮਹਾਰਾਜ, ਸਭ ਨੂੰ ਕਰਮਾਂ ਦੇ ਅਨੁਸਾਰ ਫਲ ਦੇਣ ਵਾਲਾ ਮਾਲਕ ਤੂੰ ਇੱਕੋ ਹੀ ਹੈ। ਹਉਮੈ ਮਾਰ ਮਨਸਾ ਮਨੈ ਸਮਾਣੀ, ਗੁਰ ਕੈ ਸ਼ਬਦ ਪਛਾਤਾ। ਜਿਨ੍ਹਾਂ ਨੇ ਆਪਣੇ ਸਰੀਰ ਦੀ ਹਉਮੈ ਮਾਰ ਲਈ, ਹੰਗਤਾ ਮਮਤਾ ਖਤਮ ਕਰ ਲਈ, ਵਾਸਨਾਵਾਂ ਜਿਹੜੀਆਂ ਨੇਗੀਆਂ ਉਹ ਮਨ ਦੇ ਵਿੱਚੋਂ ਲਹਿ ਹੋ ਗਈਆਂ, ਖਤਮ ਹੋ ਗਈਆਂ, ਉਹਨਾਂ ਨੇ ਹੀ ਸਤਿਗੁਰਾਂ ਦੇ ਉਪਦੇਸ਼ ਦੁਆਰਾ ਹੇ ਪਰਮਾਤਮਾ ਜੀ ਤੁਹਾਨੂੰ ਜਾਣਿਆ ਹੈ। ਸਭ ਤੋਂ ਪਹਿਲਾਂ ਤਾਂ ਗੁਰੂ ਦਾ ਹੁਕਮ ਜਿਹੜਾ ਉਹਨੂੰ ਸੁਣਨਾ, ਸਮਝਣਾ। ਗੁਰੂ ਦਾ ਹੁਕਮ ਸੁਣਾਂਗੇ, ਗੁਰੂ ਦਾ ਹੁਕਮ ਸਮਝਾਂਗੇ, ਗੁਰੂ ਪਿਆਰੀ ਸਾਧ ਸੰਗਤ ਜੀ, ਤਾਂ ਹੀ ਤਾਂ ਪਰਮੇਸ਼ਵਰ ਪਰਮਾਤਮਾ ਦੇ ਬਾਰੇ ਪਤਾ ਲੱਗੇਗਾ। ਹਉਮੈ ਤਾਂ ਹੀ ਖਤਮ ਹੋਏਗੀ, ਵਾਸਨਾਵਾਂ ਤਾਂ ਹੀ ਖਤਮ ਹੋਣਗੀਆਂ। ਅਚਿੰਤ ਕੰਮ ਕਰੈ ਪ੍ਰਭ ਤਿਨ ਕੇ, ਜਿਨ ਹਰ ਕਾ ਨਾਮ ਪਿਆਰਾ।
ਹੇ ਅਕਾਲ ਪੁਰਖ ਪਾਰਬ੍ਰਹਮ ਪਰਮੇਸ਼ਵਰ ਪਰਮਾਤਮਾ ਜੀਓ, ਜਿਨ੍ਹਾਂ ਨੂੰ ਆਪ ਜੀ ਦੇ ਨਾਮ ਦਾ ਸਹਾਰਾ ਹੈ, ਜਿਨ੍ਹਾਂ ਨੂੰ ਤੁਹਾਡਾ ਨਾਮ ਪਿਆਰਾ ਲੱਗਦਾ ਹੈ, ਉਹਨਾਂ ਦੇ ਅਚਿੰਤ ਅਚਾਨਕ ਸੁਤੇ ਸਿੱਧ ਹੀ ਸਾਰੇ ਕੰਮ ਤੁਸੀਂ ਆਪ ਕਰ ਦਿੰਦੇ ਹੋਗੇ। ਜਿਵੇਂ ਕਬੀਰ ਦੇ ਸਾਰੇ ਕਾਰਜ ਆਪ ਕੀਤੇ, ਨਾਮਦੇਵ ਦੀ ਛੰਨ ਬਣਾਤੀ, ਧੰਨੇ ਦੀਆਂ ਗਊਆਂ ਚਰਾਤੀਆਂ, ਸੁਦਾਮੇ ਤੇ ਕਿਰਪਾ ਕੀਤੀ, ਅਚਿੰਤ ਕੰਮ ਕਰੈ ਪ੍ਰਭ ਤਿਨ ਕੇ। ਮਹਾਰਾਜ ਸਾਰੇ ਕੰਮ ਆਪ ਹੀ ਨਿਬੇੜ ਦਿੰਦਾ ਹੈਗਾ। ਗੁਰ ਪ੍ਰਸਾਦ ਸਦਾ ਮਨ ਵਸਿਆ, ਸਭ ਕਾਜ ਸਵਾਰਨ ਹਾਰਾ। ਉਹ ਪਰਮੇਸ਼ਵਰ ਗੁਰੂ ਦੀ ਕਿਰਪਾ ਸਦਕਾ ਹੀ ਹਿਰਦੇ ਵਿੱਚ ਵਸਦਾ ਹੈ। ਜਾਂ ਇਉਂ ਕਹੀਏ ਕਿ ਗੁਰੂ ਦੀ ਕਿਰਪਾ ਸਦਕਾ ਪਰਮਾਤਮਾ ਦਾ ਨਾਮ ਹਿਰਦੇ ਵਿੱਚ ਵਸਦਾ ਹੈ। ਗੁਰੂ ਦੀ ਕਿਰਪਾ ਸਦਕਾ ਹੀ ਸਿਮਰਨ ਦੇ ਵਿੱਚ ਚਿੱਤ ਲੱਗਦਾ ਹੈ, ਜੋ ਭਗਤਾਂ ਦੇ ਸਾਰੇ ਹੀ ਪਰਮਾਰਥਕ ਵਿਵਹਾਰਕ ਕਾਰਜਾਂ ਨੂੰ ਸਵਾਰਨ ਵਾਲਾ ਹੈ। ਭਾਵੇਂ ਧਰਮ ਦੇ ਕਰਮ ਨੇ, ਭਾਵੇਂ ਸੰਸਾਰ ਦੇ ਕਰਮ ਨੇ, ਪਰਮਾਤਮਾ ਸਾਰੇ ਸਵਾਰ ਦਿੰਦਾ ਹੈ। ਇਹ ਨਹੀਂ ਕਿ ਭਗਤਾਂ ਦੇ ਜਿਹੜੇ ਸੰਸਾਰੀ ਕੰਮ ਨੇ ਉਹ ਪਰਮਾਤਮਾ ਦੀ ਕਿਰਪਾ ਨਾਲ ਨਹੀਂ ਸਵਰਦੇ, ਬਿਲਕੁਲ ਸਵਰਦੇ ਹੈਗੇ। ਉਹਨਾਂ ਕੀ ਰੀਸ ਕਰੇ ਸੋ ਵਿਗੁਚੈ, ਜਿਨ ਹਰ ਪ੍ਰਭ ਹੈ ਰਖਵਾਰਾ। ਪਰਮਾਤਮਾ ਆਪਣੇ ਪਰਮਾਤਮਾ ਪਰਮੇਸ਼ਵਰ ਪਰਮਾਤਮਾ ਆਪਣੇ ਭਗਤਾਂ ਦੀ ਰੱਖਿਆ ਕਰਨ ਵਾਲਾ। ਜਿਹੜਾ ਵੀ ਪਰਮਾਤਮਾ ਦੇ ਪਿਆਰਿਆਂ ਦੀ ਰੱਖਿਆ ਕਰਦਾ, ਬਰਾਬਰੀ ਕਰਦਾ ਹੈ, ਉਹ ਆਪਣੇ ਜੀਵਨ ਦੇ ਵਿੱਚ ਖੁਆਰ ਹੁੰਦਾ ਹੈ, ਦੁਖੀ ਹੁੰਦਾ ਹੈ, ਤੰਗ ਹੁੰਦਾ ਹੈਗਾ। ਬਿਨ ਸਤਿਗੁਰ ਸੇਵੇ ਕਿਨੈ ਨ ਪਾਇਆ, ਮਨ ਮੁਖ ਭੌਂਕ ਮੂਏ ਬਿਲ ਲਾਈ। ਸ਼੍ਰੀ ਗੁਰੂ ਅਮਰਦਾਸ ਮਹਾਰਾਜ ਬਚਨ ਕਰਦੇ ਹਨ, ਭਾਈ ਸੰਗਤ ਜੀ, ਬਿਨਾਂ ਸਤਿਗੁਰੂ ਦੀ ਸੇਵਾ ਕੀਤਿਆਂ, ਬਿਨਾਂ ਸਤਿਗੁਰੂ ਦੇ ਹੁਕਮ ਮੰਨਿਆਂ ਪਰਮੇਸ਼ਰ ਦੀ ਪ੍ਰਾਪਤੀ ਨਹੀਂ ਹੁੰਦੀ। ਮਨਮੁਖ ਲੋਕ ਜਿੰਨਾ ਮਰਜ਼ੀ ਬੋਲਦੇ ਫਿਰਨ, ਜਿੰਨਾ ਮਰਜ਼ੀ ਧਰਮ ਦੀਆਂ ਗੱਲਾਂ ਕਰਦੇ ਫਿਰਨ, ਉਹ ਅਕਾਲ ਪੁਰਖ ਪਾਰਬ੍ਰਹਮ ਪਰਮੇਸ਼ਵਰ ਪਰਮਾਤਮਾ ਦੀ ਪ੍ਰਾਪਤੀ ਉਹਨਾਂ ਨੂੰ ਕਦੀ ਵੀ ਨਹੀਂ ਹੁੰਦੀ, ਕਿਉਂਕਿ ਉਹਨਾਂ ਨੇ ਸਤਿਗੁਰੂ ਦਾ ਹੁਕਮ ਨਹੀਂ ਮੰਨਿਆ। ਤੇ ਸਤਿਗੁਰੂ ਦਾ ਹੁਕਮ ਕੀ ਹੈਗਾ? ਮੁਰਦਾ ਹੋਏ ਮੁਰੀਦ ਨਾ ਗੱਲੀ ਜੋਬਣਾ। ਸਤਿਗੁਰੂ ਦਾ ਤਾਂ ਹੁਕਮ ਇਹ ਹੈ ਕਿ ਆਪਣੀ ਹਉਮੈ ਛੱਡੋ। ਆਵੈ ਜਾਵੈ ਠੌਰ ਨ ਪਾਵੈ, ਦੁਖ ਮੈਂ ਦੁਖ ਸਮਾਈ। ਅਜਿਹੇ ਮਨਮੁਖ ਲੋਕ ਪਸ਼ੂਆਂ ਦੀਆਂ, ਡੰਗਰਾਂ ਦੀਆਂ, ਜਾਨਵਰਾਂ ਦੀਆਂ, ਕੀੜੇ ਮਕੌੜਿਆਂ ਦੀਆਂ ਜੂਨਾਂ ਨੂੰ ਧਾਰ ਕੇ ਜੰਮੀ ਜਾਂਦੇ, ਮਰੀ ਜਾਂਦੇ, ਜੰਮੀ ਜਾਂਦੇ, ਮਰੀ ਜਾਂਦੇ ਆ। ਸਜ਼ਾ ਮਿਲਦੀ ਆ ਉਹਨਾਂ ਨੂੰ। ਜੰਮ ਜੰਮ ਮਰੈ ਮਰੈ ਫਿਰ ਜੰਮੈ, ਬਹੁਤ ਸਜਾਏ ਭਇਆ ਦੇਸ ਲੰਮੈ।
ਕਦੇ ਜੰਮ ਕੇ ਇੱਥੇ ਆ ਜਾਂਦੇ, ਕਦੇ ਮਰ ਕੇ ਪਰਲੋਕ ਚਲੇ ਜਾਂਦੇ ਆ, ਗਰਭ ਦੇ ਵਿੱਚ ਉਲਟੇ ਲਟਕਦੇ ਆ। ਉਹਨਾਂ ਨੂੰ ਸੱਚਖੰਡ ਦੇ ਵਿੱਚ ਤ੍ਰਿਣ ਮਾਤਰ ਵੀ ਜਗ੍ਹਾ ਨਹੀਂ ਮਿਲਦੀ, ਨਰਕਾਂ ਨੂੰ ਪੈਂਦੇ ਹੈਗੇ। ਗੁਰਮੁਖ ਹੋਵੈ ਸੋ ਅੰਮ੍ਰਿਤ ਪੀਵੈ, ਸਹਜੇ ਸਾਚ ਸਮਾਈ। ਸਾਹਿਬ ਸ੍ਰੀ ਗੁਰੂ ਅਮਰਦਾਸ ਮਹਾਰਾਜ ਬਚਨ ਕਰਦੇ, ਗੁਰਮੁਖ ਹੋਵੈ ਸੋ ਅੰਮ੍ਰਿਤ ਪੀਵੈ। ਜਿਹੜਾ ਮਨਮੁਖਤਾ ਨੂੰ ਤਿਆਗ ਕੇ ਗੁਰਮੁਖਤਾ ਨੂੰ ਧਾਰਨ ਕਰਦਾ ਹੈ, ਉਹ ਹੀ ਨਾਮ ਰੂਪੀ ਅੰਮ੍ਰਿਤ ਨੂੰ ਪੀਂਦਾ ਹੈ, ਉਹ ਹੀ ਪਰਮੇਸ਼ਵਰ ਪਰਮਾਤਮਾ ਦੇ ਵਿੱਚ ਸਮਾ ਜਾਂਦਾ ਹੈ। ਸੋ ਇਸ ਤਰੀਕੇ ਦੇ ਨਾਲ ਸ੍ਰੀ ਗੁਰੂ ਅਮਰਦਾਸ ਮਹਾਰਾਜ ਨੇ ਜਿਤਨੀ ਵੀ ਸੰਗਤ ਉੱਥੇ ਸੀਗੀ ਸਾਰਿਆਂ ਦੇ ਉੱਤੇ ਮਿਹਰ ਭਰਿਆ ਹੱਥ ਰੱਖਿਆ। ਸਭ ਨੂੰ ਕਿਹਾ, ਭਾਈ ਪਰਮੇਸ਼ਵਰ ਪਰਮਾਤਮਾ ਅੱਜ ਤੋਂ ਨਹੀਂ, ਸਦਾ ਤੋਂ ਹੀ ਆਪਣੇ ਪਿਆਰਿਆਂ ਦੀ ਰੱਖਿਆ ਕਰਦਾ ਗਾ। ਤੁਸੀਂ ਹਮੇਸ਼ਾ ਹੀ ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਜਪਿਆ ਕਰੋ, ਬੰਦਗੀ ਕਰਿਆ ਕਰੋ, ਉਹ ਪਰਮਾਤਮਾ ਸਦਾ ਹੀ ਤੁਹਾਡੇ ਸੰਗ ਹੈਗਾ। ਸਦਾ ਅੰਗ ਸੰਗੇ ਅਭੰਗ ਅੰਗ ਬਬੂਤੇ। ਹੋਰ ਕੋਈ ਤੁਹਾਡਾ ਸਾਥ ਛੱਡਦੇ ਛੱਡਦੇ ਪਰਮਾਤਮਾ ਤੁਹਾਡਾ ਸਾਥ ਨਹੀਂ ਛੱਡੇਗਾ। ਸੋ ਮਹਾਰਾਜ ਨੇ ਸਾਰੀ ਸੰਗਤ ਦਾ ਭਲਾ ਕੀਤਾ, ਕਲਿਆਣ ਕੀਤੀ। ਸੋ ਸਾਧ ਸੰਗਤ ਜੀ, ਅਗਰ ਇੱਥੇ ਤੱਕ ਕਥਾ ਸੁਣ ਰਹੇ ਹੋ ਤੇ ਮਹਾਰਾਜ ਤੁਹਾਡੀ ਹਾਜ਼ਰੀ ਪ੍ਰਵਾਨ ਕਰ ਲੈਣ। ਬਾਕੀ ਸੰਗਤ ਕਥਾ ਸੁਣ ਸਕੇ ਉਹਦੇ ਲਈ ਥੋੜ੍ਹਾ ਯੋਗਦਾਨ ਪਾਉਣਾ, ਕਥਾ ਦੀ ਵੀਡੀਓ ਨੂੰ ਲਾਈਕ ਵਾਲਾ ਬਟਨ ਦੱਬ ਕੇ ਜ਼ਰੂਰ ਕਾਮਯਾਬ ਕਰਨਾ। ਕਮੈਂਟ ਬਾਕਸ ਵਿੱਚ ਵਾਹਿਗੁਰੂ ਸ਼ਬਦ ਲਿਖ ਕੇ ਆਪਣੀ ਆਪਣੀ ਹਾਜ਼ਰੀ ਗੁਰੂ ਚਰਨਾਂ ਗੁਰੂ ਸੰਗਤ ਵਿੱਚ ਲਗਾਉਣ ਦੀ ਕਿਰਪਾਲਤਾ ਕਰਨਾ ਜੀ। ਕਥਾ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਰੋਜ਼ਾਨਾ ਕਥਾ ਸੁਣਨ ਵਾਸਤੇ ਸਾਡਾ ਇਹ ਚੈਨਲ ਹੈ, ਇਹਨੂੰ ਸਬਸਕ੍ਰਾਈਬ ਕਰਨ ਦੀ ਕਿਰਪਾਲਤਾ ਕਰਿਓ। ਬੈਲ ਨੋਟੀਫਿਕੇਸ਼ਨ ਔਨ ਕਰਨਾ ਕਦੀ ਨਾ ਭੁੱਲਣਾ, ਕਿਉਂਕਿ ਅੰਮ੍ਰਿਤ ਵੇਲੇ ਸਭ ਤੋਂ ਪਹਿਲਾਂ ਤੁਹਾਡੇ ਕੋਲ ਇਹ ਕਥਾ ਆਏਗੀ ਅਗਰ ਤੁਸੀਂ ਬੈਲ ਨੋਟੀਫਿਕੇਸ਼ਨ ਔਨ ਕਰੋਗੇ ਜੀ। ਫਿਰ ਹੋਏਗਾ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ।